ਮੰਝਪੁਰ ਸਾਹਿਬ ਪੂਰਨ ਬ੍ਰਹਮ ਗਿਆਨੀ ਮਹਾਂਪੁਰਖ ਸੰਤ ਬਾਬਾ ਰਾਮ ਸਿੰਘ ਜੀ ਗੰਡੂਆਂ ਵਾਲੇ। ਦੱਸ ਦਿਓ ਸਮਾਂ ਯਾਦ ਹੈ, ਰਾਤ ਦਾ ਸਮਾਂ ਸੀ, ਤਕਰੀਬਨ 7 ਵਜੇ ਉਹ ਅਸਥਾਨ ਤੇ ਆਏ ਮੰਝਪੁਰ। ਆ ਕੇ ਉਹਨਾਂ ਨੇ ਕੁਛ ਨਹੀਂ ਸਕਿਆ ਸੰਤ ਬਾਬਾ ਰਾਮ ਸਿੰਘ ਜੀ ਗੰਡੂਆਂ ਵਾਲਿਆਂ ਨੇ। ਗੱਡੀ 'ਚੋਂ ਉਤਰੇ, ਕਹਿਣ ਲੱਗੇ ਮੈਨੂੰ ਪਤਾ ਲੱਗਿਆ ਸੰਤ ਬਾਬਾ ਜਵਾਲਾ ਸਿੰਘ ਜੀ ਮੰਝਪੁਰ ਚ ਆਏ ਹੋਏ ਨੇ, ਪਹਿਲਾਂ ਉਹ ਕੀਰਤਨ ਨਹੀਂ ਕਰਦੇ ਹੁੰਦੇ ਸੀ, ਮੈਂ ਕੀਰਤਨ ਸੁਣਨ ਆਇਆ।
ਬੋਲੇ ਸੋ ਨਿਹਾਲ।
ਸਾਧ ਸੰਗਤ, ਕੋਈ ਦੀਵਾਨ ਦਾ ਸਮਾਂ ਨਹੀਂ ਸੀ, ਉੱਪਰ ਦਰਬਾਰ 'ਚ ਵੀ ਸੁੱਖ ਆਸਨ ਹੋ ਗਿਆ ਸੀ। ਕਮਰੇ 'ਚ ਸੋਫੇ ਤੇ ਮਹਾਂਪੁਰਖ ਬੈਠੇ ਨੇ, ਸੋਫੇ ਤੇ ਉਹ ਬੈਠੇ ਨੇ, ਟੇਬਲ ਤੇ ਵਾਜਾ ਰੱਖ ਲਿਆ। ਟੇਬਲ ਤੇ ਵਾਜਾ ਰੱਖ ਕੇ ਮਰਦੰਗ ਵਾਲਾ ਸਿੰਘ ਲਾ ਕੇ ਥੱਲੇ ਬਹਿ ਗਿਆ। ਮਹਾਂਪੁਰਖਾਂ ਨੇ ਪੰਜ ਧਾਰਨਾ ਪੜੀਆਂ, ਟੇਬਲ ਤੇ ਵਾਜਾ ਰੱਖ ਕੇ ਸੋਫੇ ਤੇ ਬਹਿ ਕੇ ਮਹਾਂਪੁਰਖ ਬਾਬਾ ਰਾਮ ਸਿੰਘ ਜੀ ਗੰਡੂ ਵਾਲੇ ਨੇ ਸਰਵਣ ਕੀਤੀਆਂ। ਬਸ ਉਹ ਧਾਰਨਾ ਸੁਣ ਕੇ ਘੁੱਟ ਦੁੱਧ ਛਕਿਆ, ਕਹਿੰਦੇ ਅਸੀਂ ਚੱਲੇ ਜੀ, ਸਾਡਾ ਘਰ ਪੂਰਾ ਹੋ ਗਿਆ।